ਬਾਈ ਯਾਰ ਮੈਂ ਬ- ਸਾਲੇ ਬਣਾਉਣੇ ਆ ਉਹ ਮੇਰੀ ਜਨਾਨੀ ਨੂੰ ਛੇੜਦੇ ਸੀ, ਕਹਿੰਦਾ ਯਾਰ ਐ ਨੱਚਦੇ ਨੂੰ ਐ ਹੱਥ ਪਾਉਂਦੇ ਆ ਮੇਰੇ ਸਾਲੇ। ਦੱਸ ਐ ਦੱਸ ਲੈ।
ਕਿਵੇਂ ਹੱਥ ਪਾਉਂਦੇ ਸੀ? ਡੀਜੇ ਤੇ?
ਡੀਜੇ ਤੇ ਹਾਂ, ਗੰਦੇ ਗਾਣੇ ਲਾਉਂਦੇ ਭੈਣ ਦੇ।
ਕੌਣ ਲਵਾਉਂਦਾ ਸੀ ਗੰਦੇ ਗਾਣੇ?
ਪਤਾ ਨਹੀਂ ਕਿਹੜੇ ਸੀ ਡੀਜਿਆਂ ਦੇ ਕੋਈ ਰਿਸ਼ਤੇ ਰੁਸ਼ਤੇ। ਜਿੰਨਾ ਮਰਜ਼ੀ ਉਹ ਹੋ ਜਾਏ, ਜਦੋਂ ਜਨਾਨੀ ਲੰਡਰ ਹੋਵੇ ਭਲਾ ਤੂੰ ਸਾਰੀ ਰਾਤ ਕੁਛ ਨਾ ਕੁਛ ਉਹਦਾ ਪੂਰਾ ਕਰੀ ਚੱਲ, ਜਦੋਂ ਲੰਡਰ ਆ ਨਾ ਉਹਨੇ ਪ- ਤੜਕੇ ਉੱਠ ਕੇ ਬੰਦਾ ਨਵਾਂ ਭਾਲਣਾ ਹੀ ਭਾਲਣਾ ਇਹਦਾ ਉਹ ਕੰਮ।
ਹੂੰ ਹੂੰ ਉਹਨੇ ਲੰਡਰ ਰਹਿਣਾ ਹੀ ਲੈਣਾ।
ਹਾਂ।
ਇਸ਼ਕ ਦਾ ਰੰਡੀ ਰੋਣਾ ਸਾਰੀ ਉਮਰੇ ਮੁੱਕਦਾ ਨਹੀਂ। ਦੋਸਤੋ, ਘਰ ਵਾਲੀ ਰਾਤ ਨੂੰ ਨੱਚਦੀ ਸੀ ਡੀਜੇ ਤੇ, ਵਿਆਹ ਸੀ ਮਾਸੀ ਦੀ ਕੁੜੀ ਦਾ, ਬੱਗੇ ਸਫਰੀ ਦਾ ਗਾਣਾ ਮੁੰਡੇ ਨੇ ਲਵਾਤਾ ਤੇ ਮੋਢੇ ਤੇ ਹੱਥ ਰੱਖਿਆ ਤਾਂ ਉੱਥੇ ਕੀ ਬਣਿਆ, ਮਾਹੌਲ ਬਹੁਤਾ ਗਰਮ ਹੋ ਗਿਆ। ਘਰ ਵਾਲੇ ਨੂੰ ਸ਼ੱਕ ਸੀ ਵੀ ਘਰ ਵਾਲੀ ਤੇ ਵੀ ਇਹ ਕੋਈ ਨਾ ਕੋਈ ਕਾਂਡ ਕਰੂਗੀ। ਕਹਿੰਦੇ ਹੁੰਦੇ ਤਿੰਨ ਸੌ ਪੈਂਹਠ ਚਰਿੱਤਰ ਨਾਲ ਦੇ ਸਾਰਾ ਸਾਲ ਬੰਦੇ ਨੂੰ ਮਾਰਦੇ, ਇਹੋ ਜੀ ਗੱਲ ਬਣ ਗਈ। ਅੱਜ ਦੋਸਤੋ ਸਾਰੀ ਗੱਲ ਦੱਸਦੇ ਆ ਕੀ ਗੱਲ ਬਣੀ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Ranjitsidhu. ਤੁਸੀਂ ਦੇਖ ਸਕਦੇ ਹੋ ਮੇਰੇ ਨਾਲ ਮੀਆਂ ਬੀਬੀ ਖੜੇ ਆ। ਗੱਲ ਕੀ ਹੋਈ ਆ ਸਾਰੀ ਰਾਤ ਨੂੰ, ਰਾਤ ਨੂੰ ਇਹਨਾਂ ਦਾ ਕੋਈ ਚੱਕਰ ਬਣ ਗਿਆ, ਵਿਆਹ ਤੇ ਗਏ ਸੀਗੇ, ਕੀ ਗੱਲ ਬਣੀ ਆ ਸਾਰੀ ਗੱਲ ਕਰਦੇ ਆ ਬਾਈ ਨਾਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਈ।
ਬਾਈ ਜੀ ਕੀ ਗੱਲ ਹੋ ਗਈ ਸਾਰੀ?
ਬਾਈ ਯਾਰ ਮੈਂ ਬ- ਸਾਲੇ ਬਣਾਉਣੇ ਆ ਉਹ ਮੇਰੀ ਜਨਾਨੀ ਨੂੰ ਛੇੜਦੇ ਸੀ, ਕਹਿੰਦਾ ਯਾਰ ਐ ਨੱਚਦੇ ਨੂੰ ਐ ਹੱਥ ਪਾਉਂਦੇ ਆ ਮੇਰੇ ਸਾਲੇ। ਦੱਸ ਐ ਦੱਸ ਲੈ।
ਕਿਵੇਂ ਹੱਥ ਪਾਉਂਦੇ ਸੀ ਡੀਜੇ ਤੇ?
ਡੀਜੇ ਤੇ ਹਾਂ, ਗੰਦੇ ਗਾਣੇ ਲਾਉਂਦੇ ਭੈਣ ਦੇ।
ਕੌਣ ਲਵਾਉਂਦਾ ਸੀ ਗੰਦੇ ਗਾਣੇ?
ਪਤਾ ਨਹੀਂ ਕਿਹੜੇ ਸੀ ਡੀਜਿਆਂ ਦੇ ਕੋਈ ਰਿਸ਼ਤੇ ਰੁਸ਼ਤੇਦਾਰ ਸੀ, ਪਤਾ ਨਹੀਂ ਕੌਣ ਸੀ ਯਾਰ।
ਹੂੰ
ਤੇ ਮੈਨੂੰ ਗੁੱਸਾ ਚੜਿਆ, ਮੈਂ ਉਹਨਾਂ ਨਾਲ ਜਿੱਦ ਪਿਆ, ਉਹਨਾਂ ਨੇ ਮੇਰੇ ਨਾਲ ਮੈਨੂੰ ਕੁੱਟਿਆ ਯਾਰ ਭੈਣ ਦੇ ਯਾਰ।
ਅੱਛਾ, ਤੈਨੂੰ ਕੁੱਟਿਆ ਉਹਨਾਂ ਨੇ?
ਹਾਂ।
ਨਹੀਂ ਗੱਲ ਹੁਣ ਸਾਰੀ ਹੋਈ ਕੀ ਆ ਬਾਈ, ਕਿਵੇਂ ਸਬੱਬ ਬਣਿਆ ਵਿਆਹ ਤੇ ਜਾਣ ਦਾ? ਕਿਹਦਾ ਵਿਆਹ ਸੀਗਾ ਬਾਈ?
ਬਾਈ ਸਾਡੇ ਰਿਸ਼ਤੇਦਾਰਾਂ ਦਾ ਵਿਆਹ ਸੀਗਾ, ਅਸੀਂ ਦੋਨੇ ਗਏ ਆ, ਠੀਕ ਹੈ, ਇਹ ਨੱਚੀ ਜਾਂਦੀ ਹੈ, ਮੈਂ ਵੀ ਨੱਚੀ।
ਹੂੰ ਕਿਹਦਾ ਰਿਸ਼ਤੇਦਾਰ? ਜਾਂ ਮਾਸੀ ਦਾ, ਚਾਚੀ ਦਾ, ਤਾਈ ਦਾ, ਮਾਮੇ ਦਾ, ਮਾਮੇ ਦੇ ਮੁੰਡੇ ਦਾ, ਮਾਮੀ ਦਾ, ਭਾਣਜੀ ਦਾ, ਭੈਣ ਦੇ ਭਰਾ ਦਾ, ਮੁੰਡੇ ਦਾ, ਸਾਰਾ ਕਿਸੇ ਦਾ ਤਾਂ ਹੋਊਗਾ।
ਉਹ ਇਹਦਾ ਰਿਸ਼ਤੇਦਾਰ ਸੀ, ਇਹਦੀ ਮਾਸੀ ਦੀ ਕੁੜੀ ਦਾ ਵਿਆਹ ਸੀਗਾ, ਅਸੀਂ ਉੱਥੇ ਗਏ ਸੀਗੇ।
ਹਾਂ ਅੱਛਾ, ਤੇਰੀ ਮਾਸੀ ਦੀ ਕੁੜੀ ਦਾ ਵਿਆਹ ਸੀ?
ਹਾਂਜੀ।
ਕੀ ਨਾਂ ਉਹਦਾ?
ਉਹਦਾ ਨਾਂ ਪ੍ਰੀਤ।
ਪ੍ਰੀਤ।
ਹਾਂਜੀ।
ਪ੍ਰੀਤ ਦਾ ਵਿਆਹ ਸੀਗਾ, ਤੁਸੀਂ ਗਏ ਸੀਗੇ ਤੇ ਡੀਜੇ ਤੇ ਕੀ ਵਾਰਦਾਤ ਕੀ ਹੋ ਗਈ?
ਵੀਰੇ ਮੈਂ ਤਾਂ ਨੱਚ ਰਹੀ ਸੀ, ਹੁਣ ਵੇਖਦੇ ਤਾਂ ਹੁੰਦੇ ਹੀ ਆ ਲੋਕ, ਤੇ ਇਹ ਮੈਨੂੰ ਕਹਿ ਰਹੇ ਆ ਤੁਹਾਡੇ ਕੰਨੀ ਉਹ ਮੁੰਡਾ ਸਿਹਾਰੇ ਕਰਦਾ, ਮੈਨੂੰ ਕਹਿੰਦਾ ਤੁਹਾਡੀ ਗੱਲ ਆ ਉਹਦੇ ਨਾਲ, ਇਹ ਮੈਨੂੰ ਇੱਦਾਂ ਕਹਿ ਰਹੇ ਆ।
ਹੂੰ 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 ਹਾਂ ਅੱਛਾ, ਇਹ ਤੈਨੂੰ ਇਹ ਤੈਨੂੰ ਟੌਰਚਰ ਕਰਦਾ? ਪਹਿਲਾਂ ਵੀ ਇਹ ਸ਼ੱਕ ਕਰਦਾ ਤੇਰੇ ਤੇ?
ਹਾਂਜੀ, ਪਹਿਲਾਂ ਵੀ।
ਅੱਛਾ ਬਾਈ, ਸ਼ੱਕ ਕਾਹਤੋਂ ਕਰਦਾ ਤੂੰ ਆਦੀ ਘਰ ਵਾਲੀ ਤੇ?
ਯਾਰ ਬਾਈ ਮੇਰੀ ਗੱਲ ਸੁਣ, ਚਾ ਸ਼ੱਕ ਤਾਂ ਇੱਕ ਪਾਸੇ ਭੈਣ ਜਾਵੇ ਸ਼ੱਕ ਤਾਂ, ਐਂ ਕਿਹੜਾ ਸ਼ੱਕ ਹੋ ਗਿਆ
ਹਾਂ ਕੌਣ ਕਰਦਾ ਸੀ ਐ?
ਇਹਨੂੰ ਪੁੱਛ।
ਕੌਣ ਸੀਗਾ ਬਈ?
ਵੀਰੇ ਉਹਦਾ ਊਂ ਨਾਲ ਮੁੰਡੇ ਦਾ ਮੋਢਾ ਲੱਗ ਗਿਆ ਸੀ, ਉਹ ਲੱਗ ਗਿਆ ਤੇ ਮੈਂ
ਹੂੰ ਇਹ ਇਹ ਤਾਂ ਕਹਿੰਦਾ ਮੋਢੇ ਤੇ ਹੱਥ ਰੱਖਿਆ ਸੀਗਾ।
ਮੋ- ਮੋਢਾ ਤਾਂ ਐ ਨਹੀਂ ਨਹੀਂ ਮੋਢਾ ਐਂ ਲੱਗਦਾ ਹੁੰਦਾ ਕਿ ਐਂ ਲੱਗਦਾ, ਦੱਸ ਦੋ
ਨਹੀਂ ਨਹੀਂ ਵੀਰੇ,
ਹੂੰ ਰਾਤ ਨੂੰ ਰਾਤ ਨੂੰ ਨੱਚਦੇ ਸੀਗੇ ਜਦੋਂ?
ਮੋਢਾ ਕਿਵੇਂ ਲੱਗਦਾ ਹੁੰਦਾ? ਹਾਂ, ਰਾਤ ਨੂੰ ਸ਼ਾਮ ਨੂੰ ਉਹਦੀ।
ਅੱਛਾ ਬਾਈ, ਕੀ ਗੱਲ ਕੀ ਹੋ ਗਈ ਸਾਰੀ ਬਾਈ? ਤੁਹਾਡੀ ਲੜਾਈ ਕਾਹਤੋਂ ਹੋ ਗਈ ਸੀ ਫਿਰ?
ਯਾਰ ਬਾਈ ਮੇਰੀ ਗੱਲ ਸੁਣ, ਕਿਹੜਾ ਕਿਹੜਾ ਬੰਦਾ ਹੋਊਗਾ ਉਹ ਮਰੀ ਜ਼ਮੀਰ ਵਾਲਾ ਹੋਊਗਾ ਜਿਹਦੀ ਜਨਾਨੀ ਕਿਸੇ ਦੇ ਸਾਹਮਣੇ ਐਂ ਕਰਕੇ ਬੰਦਾ ਖੜ ਜੂ, ਕਿਹੜਾ ਕਹੂਗਾ?
ਤੁਸੀਂ ਕਿੱਥੇ ਸੀ ਜਦੋਂ ਐ ਮੋਢੇ ਤੇ ਹੱਥ ਰੱਖਦਾ ਸੀ? ਹੂੰ ਹੂੰ ਹੂੰ
ਜਾਂ ਤੇਰੀ ਜਨਾਨੀ ਨੂੰ ਕੋਈ ਬੰਦਾ ਟੱਚ ਵੀ ਕਰ ਜੇ ਨਾ ਦਿਨ ਤੋਂ ਬੰਦਾ ਬੇਇੱਜ਼ਤੀ ਲੰਘ ਜਾਂਦਾ, ਠੀਕ ਆ।
ਹੂੰ ਹੂੰ
ਉਹਨੇ ਐਂ ਕੀਤਾ, ਠੀਕ ਆ, ਮੈਂ ਉਹਨੂੰ ਇੱਕ
ਯਾਰ ਕੀ ਪਤਾ ਬਈ ਵਿਆਹ ਤੇ ਇਹ ਸਿਸਟਮ ਹੁੰਦਾ, ਭੈ ਭੈਣ ਭਰਾ ਕੋਈ ਕੁਛ ਹੋ ਸਕਦਾ।
ਮੈਂ ਉਹਨੂੰ ਮੈਂ ਉਹਨੂੰ ਪੁੱਛਿਆ ਤੇਰਾ ਕੀ ਲੱਗਦਾ, ਕਹਿੰਦੀ ਮੈਂ ਤਾਂ ਜਾਣਦੀ ਨਹੀਂ ਨਾ।
ਹੂੰ ਜਾਣਦੀ ਨਹੀਂ, ਉਹੀ ਮੋਢੇ ਤੇ ਹੱਥ ਰੱਖ ਲਿਆ।
ਮੈਨੂੰ ਦੱਸਿਆ ਜੇ
ਕੌਣ ਸੀਗਾ ਬਈ ਉਹ?
ਵੀਰੇ ਗਾਂ ਦੀ ਗਾਂ ਮੇਰੀ ਭੂਆ ਦਾ ਮੁੰਡਾ ਗਾਂ ਦੀ ਗਾਂ ਵੀਰੇ ਉਹ।
ਗਾਂ ਤਾਂ
ਗਾਂਹ ਦੀ ਗਾਂਹ ਕਿਵੇਂ ਭੂਆ ਦਾ ਮੁੰਡਾ ਬਣ ਜਾਊ ਬਈ ਯਾਰ।
ਤੁਸੀਂ ਇਹਨੂੰ ਪੁੱਛਿਆ ਨਹੀਂ ਵੀ ਭੂਆ ਦਾ ਮੁੰਡਾ ਕਿ- ਮਿਲਾ ਮੈਨੂੰ?
ਮੈਂ ਕਿਹਾ ਇਹਨੂੰ ਵੀ ਭੂਆ ਦਾ ਮੁੰਡਾ ਹੋਊ ਜਾਂ ਕੋਈ ਵੀ ਹੋਊ ਯਾਰ, ਮੈਂ ਮੰਨਦਾ ਚੱਲ ਮਾਸੀ ਭੂਆ ਦੇ ਹੋ ਗਏ, ਆਪਾਂ ਜੱਫੀਆਂ ਆਪਾਂ ਦੀ ਭੈਣ ਨੂੰ ਪਾ ਲੈਂਦੇ ਹਨਾ।
ਮਿਲਿਆ ਨਹੀਂ ਤੂੰ? ਹੂੰ ਹੂੰ
ਉਹ ਤਾਂ ਮੈਨੂੰ ਕਹਿੰਦੀ ਮੈਂ ਤਾਂ ਕੋਈ ਪਤਾ ਮੈਂ ਜਾਣਦੀ ਨਹੀਂ ਗਾਂ ਦੀ ਗਾਂ ਕੌਣ ਆ, ਗਾਂ ਦੀ ਗਾਂ ਦੱਸ।
ਹਾਂ ਹੂੰ
ਠੀਕ ਆ, ਮੈਂ ਜਦੋਂ ਜਾ ਕੇ ਉਹਦੇ ਲਫੇੜਾ ਮਾਰਿਆ, ਉਹਨੇ ਚਾਰ ਮੁੰਡੇ ਸੱਦੇ, ਮੈਨੂੰ ਮੇਰੇ ਨਾਲ ਘੁਲ ਪਏ, ਮੇਰੇ ਲੀੜੇ ਪਾੜ ਤੇ।
ਹਾਂ
ਇਹਨੂੰ ਚਾਅ ਚੜਦਾ ਹੋਣਾ ਮੈਨੂੰ ਲੱਗਦਾ ਮੇਰੇ ਲੀੜੇ ਪੜਵਾ ਕੇ।
ਨਹੀਂ ਅੱਛਾ ਬਈ, ਲੜਾਈ ਹੋ ਗਈ ਇਹਨਾਂ ਦੀ ਜਦੋਂ, ਤੇ ਤੁਸੀਂ ਛੁਡਾਇਆ ਨਹੀਂ?
ਨਾ ਨਾ ਵੀਰੇ, ਉਹ ਤਾਂ ਵੈਸੇ ਹੀ ਨੱਚ ਲੈਂਦੇ ਆ, ਮੇਰੇ ਨਾਲ ਨੱਚ ਰਹੇ ਸੀ ਉਹ।
ਇਹ ਤਾਂ ਓਏ
ਕੌਣ ਕੌਣ ਨੱਚਦੇ ਸੀਗੇ ਜਦੋਂ ਤੁਸੀਂ ਨੱਚੀ ਜਾਂਦੇ ਸੀਗੇ? ਇਕੱਲੇ ਨੱਚਦੇ ਸੀਗੇ ਕਿ ਵਾਹਵਾ ਜਣੇ ਸੀਗੇ ਨੱਚਣ ਨੂੰ?
ਵੀਰੇ ਵਾਹਵਾ ਜਣੇ ਨੱਚੀ ਜਾਂਦੇ ਸੀ ਤੇ ਅਸੀਂ ਇਕੱਠੇ ਨੱਚਣ ਲੱਗ ਗਏ।
ਹੂੰ ਹੂੰ
ਤੇ ਇਹ ਮੈਨੂੰ ਕਹਿੰਦਾ ਤੂੰ ਮਾੜੀ ਆਂ ਇਹਦੇ ਨਾਲ ਫੋਨ ਤੇ ਗੱਲਾਂ ਕਰਦੀ ਆ।
ਹਾਂ ਹੂੰ
ਮੈਂ ਕਿਹਾ ਨਹੀਂ, ਉਹ ਤਾਂ ਊਂ ਵੈ ਵੈਸੇ ਹੀ ਅਗਲਾ ਨੱਚ ਲੈਂਦਾ ਨਾ ਨਾਲ।
ਤੂੰ ਵੇਖਿਆ ਇਹਨੂੰ ਫੋਨ ਤੇ ਗੱਲਾਂ ਕਰਦੀ?
ਫੋਨ ਤੇ ਤਾਂ ਗੱਲ ਹੀ ਨਹੀਂ ਕੀਤੀ ਬਾਈ ਯਾਰ, ਮੇਰੇ ਅੱਖਾਂ ਦੇ ਸਾਹਮਣੇ ਜਦੋਂ ਆਹ ਚੀਜ਼ ਹੋਊਗੀ ਤੂੰ ਦੱਸ ਦੇ, ਤੂੰ ਮੰਨ, ਤੂੰ ਕ- ਕਰੇਂਗਾ।
ਹਾਂ। ਅੱਛਾ, ਗਾਣਾ ਕਿਹੜਾ ਚੱਲਦਾ ਪਿਆ ਸੀ?
ਗਾਣਾ ਕੀ ਚੱਲਦਾ ਸੀਗਾ, ਤੇਰੇ 'ਚ ਤੇਰਾ ਯਾਰ ਬੋਲਦਾ, ਪੱਤਿਆਂ ਨਾਲ ਹਿੱਕ ਭਿੜ ਗਈ।
ਪਤਾ ਨਹੀਂ ਤੇਰੇ 'ਚ ਤੇਰਾ ਯਾਰ। ਹਾਂ, ਕਿਹਨੇ ਲਵਾਏ ਸੀ ਇਹੋ ਜਿਹੇ ਗਾਣੇ?
ਹਾਂ, ਇਹ ਉਹਦੇ ਇਹਦੇ ਯਾਰ ਨੇ ਲਵਾਏ ਹੋਣਗੇ ਜਿਹੜਾ ਉਹਨੂੰ ਜੱਫੇ ਪਾਉਣੇ।
ਵਿਆਹ ਵਿਆਹ ਤੇ ਇਹੋ ਜਿਹੇ ਗਾਣੇ ਕੌਣ ਲਵਾਉਂਦਾ ਹੁੰਦਾ ਬਈ ਯਾਰ?
ਮੈਨੂੰ ਕੀ ਪਤਾ, ਇਹਨੂੰ ਪੁੱਛ ਯਾਰ ਬਾਈ।
ਅੱਛਾ, ਫਿਰ ਤੁਸੀਂ ਕੀ ਕਿਹਾ ਬਈ ਫਿਰ?
ਮੈਂ ਇਹਨੂੰ ਕਿਹਾ, ਮੈਂ ਕਿਹਾ ਕਿ ਗਾਣੇ ਕਿਉਂ ਲਵਾਉਣਾ, ਗਾਣੇ ਦਾ ਚੱਲ ਲੱਗਿਆ ਭਾਵੇਂ ਜੋ, ਐਂ ਕਿਵੇਂ ਹੱਥ ਪਾਉ ਜੂ ਯਾਰ, ਆਪਦੀ ਜਨਾਨੀ ਦੇ ਅੱਖਾਂ ਦੇ ਸਾਹਮਣੇ ਬੰਦਾ ਕਿਵੇਂ ਹੱਥ ਪਾ ਜੂ ਯਾਰ।
ਹੂੰ। ਅੱਛਾ, ਤੇਰੇ ਜਦੋਂ ਜਨਾਨੀ ਤੇ ਹੱਥ ਰੱਖਿਆ ਉਹਨੇ ਤੇ ਨਾਲ ਦੀ ਨਾਲ ਤੂੰ ਚਪੇੜਾ ਧਰਤਾ?
ਹਾਂ, ਮੈਂ ਨਹੀਂ ਨਹੀਂ ਕੁਛ ਨਹੀਂ ਮਾਰਿਆ ਚਪੇੜ, ਮੈਂ ਇਹਨੂੰ ਪੁੱਛਿਆ ਵੀ ਕੌਣ ਆ।
ਹੂੰ। ਕ- ਅੱਛਾ, ਤੈਨੂੰ ਪੁ- ਇਹਨੂੰ ਪੁੱਛਿਆ ਫੇਰ?
ਹਾਂ, ਇਹ ਕਹਿੰਦੀ ਮੈਂ ਤਾਂ ਜਾਣਦੇ ਨੇ ਗਾਂਹ ਦੀ ਗਾਂਹ।
ਮੈਂ ਮੈਂ ਜਾਣਦੀ ਨਹੀਂ ਕਹਿੰਦੀ।
ਹਾਂ, ਜਦੋਂ ਦੂਜੀ ਵਾਰ ਉਹਨੇ ਹੱਥ ਪਾਇਆ ਫੇਰ ਮਾਰਿਆ ਲਫੇੜਾ ਮੈਂ।
ਹੂੰ। ਅੱਛਾ, ਫਿਰ ਲਫੇੜਾ ਮਾਰਿਆ ਫੇਰ?
ਹਾਂ ਹਾਂ, ਫੇਰ ਮੈਂ ਮਾਰਿਆ ਲਫੇੜਾ।
ਤੁਸੀਂ ਇਕੱਲੇ ਸੀਗੇ?
ਹਾਂ, ਨਹੀਂ ਉਹ ਕਿਹੜਾ ਲਫੇੜੇ ਲਫੂੜੇ ਖਾ ਕੇ ਉੱਠ ਗਿਆ ਮੈਥੋਂ।
ਹੂੰ
ਮੁੜ ਕੇ ਜਦੋਂ ਮੈਂ ਬਾਹਰ ਗਿਆ, ਮੈਂ ਪਿਸ਼ਾਬ ਕਰਨ ਉੱਠ ਗਿਆ, ਉਹ ਗਾਂਹ ਮੁੰਡੇ ਸੱਦੀ ਬੈਠਾ ਸੀ।
ਹੂੰ ਅੱਛਾ।
ਉਹਨਾਂ ਨੇ ਬਾਹਰ ਮੇਰੇ ਨਾਲ ਹੱਥੋਂ ਪਾਈ ਕੀਤੀ, ਮੇਰੇ ਲੀੜੇ ਲੂੜੇ ਪਾੜ ਤੋਂ, ਚਾਰ ਪੰਜ ਜਾਣੇ ਸੀ, ਜਿੰਨਾ ਕੁ ਮੈਥੋਂ ਵੱਜੀਆਂ ਮੈਂ ਮਾਰ ਲਈਆਂ, ਉਹਨਾਂ ਨੇ ਵੱਧ ਮਾਰ ਨਾ।
ਹੂੰ। ਅੱਛਾ, ਇਹ ਨਹੀਂ ਇਹ ਇਹ ਨਹੀਂ ਬੋਲੀ?
ਇਹਨੇ ਕੀ ਬੋਲਣਾ, ਇਹਦਾ ਜਿਹਦਾ ਇਹਦਾ ਹੋਊਗਾ ਕੋਈ ਸਾਂਢਾ ਗਾਂਢਾ
ਹੈਂ, ਇਹਨੂੰ ਤੂੰ ਜਾਣ। ਅੱਛਾ, ਇਹਨੂੰ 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 ਕੁਛ ਨਹੀਂ ਕਿਹਾ ਤੂੰ?
ਨਾ। ਇਹਨੂੰ ਮੈਂ ਯਾਰ ਬਾਈ ਮੇਰੀ ਗੱਲ ਸੁਣ, ਇਹਨੂੰ ਤਾਂ ਮੈਂ ਤਾਂ ਕਹਿੰਦਾ ਨਾ ਜਿਵੇਂ ਬ- ਬਾਹਰ ਹੁੰਦੀ ਇਹ, ਇਹਦੇ ਤਾਂ ਮੈਂ ਆ ਕੇ ਬਾਅਦ ਚ ਲਫੇੜੇ ਮਾਰਿਆ ਵੀ ਤੇਰੇ ਯਾਰ ਨੇ ਮੈਨੂੰ ਕੁੱਟਿਆ।
ਹੂੰ ਹੂੰ। ਅੱਛਾ, ਫੇਰ ਬਾਈ ਕਹਿੰਦੇ ਵੀ ਅ, ਵਿਆਹ ਤੁਸੀਂ ਵਿੱਚ ਹੀ ਛੱਡ ਗਏ, ਇਹਨੂੰ ਰਾਤੋਂ ਰਾਤ ਹੀ ਘਰੇ ਲਿਆਏ।
ਬਾਈ ਮੈਂ ਰਾਤੋਂ ਰਾਤ ਘਰੇ ਲਿਆਇਆ ਤੇ ਮੁੜ ਕੇ ਇਹਦੇ ਮਾਂ ਪਿਓ ਨੂੰ ਸੱਦ ਕੇ ਮੈਂ ਤਾਂ ਨਿਬੇੜਾ ਕਰਨਾ ਨਹੀਂ ਮੈਨੂੰ ਬੰਦਾ ਹੂੰ
ਹੈਂ, ਨਿਬੇ ਨਿਬੇੜਾ, ਮੇਰੀ ਗੱਲ ਸੁਣੋ ਬਾਈ, ਇਹ ਜਦੋਂ ਇਹ ਤੈਨੂੰ ਰਾਤੋਂ ਰਾਤ ਲੈ ਕੇ ਆਇਆ, ਤੂੰ ਇਹਨੂੰ ਐ ਨਹੀਂ ਕਿਹਾ ਵੀ ਮੇਰੀ ਮਾਸੀ ਦੀ ਕੁੜੀ ਦਾ ਵਿਆਹ ਵੀ ਇਹੋ ਜਿਹੀਆਂ ਵਿਆਹ ਦੇ ਵਿੱਚ ਵਾਰਦਾਤਾਂ ਹੋ ਹੀ ਜਾਂਦੀਆਂ, ਤੁਸੀਂ ਮੈਨੂੰ ਕਿਉਂ ਲੈ ਕੇ ਜਾਂਦੇ ਹੋ, ਛੱਡੋ ਪਰੇ, ਇਹੋ ਜਿਹੀ ਕੋਈ ਏਡੀ ਵੱਡੀ ਤਾਂ ਗੱਲ ਵੀ ਹੈ ਨਹੀਂ।
ਵੀਰੇ ਇਹਨੂੰ ਮੈਂ ਦੱਸਤਾ ਸੀ, ਮੈਂ ਕਿਹਾ ਰਿਸ਼ਤੇਦਾਰ ਹੀ ਹੈ ਸਾਡਾ ਉਹ, ਤੇ ਮੰਨ ਨਹੀਂ ਰਹੇ ਵੀਰੇ, ਹੁਣ ਮੈਂ ਤਾਂ ਕੀ ਕਰ ਸਕਦਾ।
ਹੂੰ। ਤੇ ਮਿਲਾ ਦੇ ਇਹਨੂੰ ਰਿਸ਼ਤੇਦਾਰ ਉਹ।
ਵੀਰੇ ਉਹ ਲਟਫੈਂਟਰੀ ਹੈ ਮੁੰਡਾ, ਉਹ ਹੈ ਹੀ ਨਹੀਂ ਏਡਾ
ਮਿਲਦਾ ਹੀ ਨਹੀਂ ਉਹ
ਹੈਂ
ਚੰਗਾ, ਉਹ ਘਰੇ ਨਹੀਂ ਠਿਕਦਾ।
ਯਾਰ। ਉਹ
ਬਾਈ, ਕਈ ਵਾਰੀ ਨਾ ਵਿਆਹ ਦੇ ਵਿੱਚ ਕਈ ਵਾਰੀ ਖੁੱਲ ਖੁੱਲ ਬਾਹਰ ਦੇ ਮੁੰਡੇ ਹੁੰਦੇ ਆ, ਮੈਂ ਤਾਂ ਕਹਿ ਦਈਏ ਵੀ ਗਲਤ ਵੀ ਨਹੀਂ ਹੁੰਦੇ, ਕੀ ਪਤਾ ਵੈਸੇ ਇਹਦਾ ਕੋਈ ਦੋਸਤ ਹੋਵੇ, ਭੂਆ ਦਾ ਮੁੰਡਾ ਹੋਵੇ, ਮਾਸੀ ਦਾ ਮੁੰਡਾ ਹੋਵੇ, ਅੱਗੇ ਕੋਈ ਕਜ਼ਨ ਹੁੰਦਾ, ਮੋਢੇ ਤੇ ਹੱਥ ਰੱਖ ਲਿਆ, ਨਾਰਮਲ ਗੱਲ ਹੀ ਹੈ ਜੇ ਵੇਖਿਆ ਜਾਵੇ ਤਾਂ। ਜੇ ਆਪਾਂ ਕਹਿੰਦੇ ਆ ਵੀ ਇਹ ਘਰ ਵਾਲੀ ਤੇ ਸ਼ੱਕ ਕਰਦਾ, ਫੇਰ ਇਹਨੂੰ ਸ਼ੱਕ ਆ ਉਹਦੀ ਘਰ ਵਾਲੀ ਤੇ। ਇਹਦੀ ਘਰ ਵਾਲੀ ਜੇ ਕੋਈ ਚੱਲਦੀ ਹੈ ਬਾਹਰ, ਮਤਲਬ ਤੇਰੀ ਘਰ ਵਾਲੀ ਬਈ ਗੱਲਬਾਤ ਨਹੀਂ ਕਿਸੇ ਨਾਲ ਪਹਿਲਾਂ?
ਯਾਰ ਬਾਈ ਮੈਨੂੰ ਕੋਈ ਪਤਾ ਨਹੀਂ, ਇਹ ਕਹਿੰਦੀ ਆ ਲਫੈਂਡਰ ਆ ਮੁੰਡਾ ਹਨਾ।
ਹੂੰ
ਜੇ ਵੱਡਾ ਏਡਾ ਬਣਿਆ ਤਾਂ ਮੂੰਹ- ਭਲਾ ਜਿੱਡਾ ਮਰਜ਼ੀ ਲਫੈਂਡਰ ਹੋਵੇ, ਬੰਦਾ ਸਾਹਮਣੇ ਆਉਂਦਾ ਹੁੰਦਾ, ਆਵੇ ਗੱਲ ਤਾਂ ਕਰੇ ਆ ਕੇ ਹਾਂ ਯਾਰ ਵੀ ਮੈਥੋਂ ਊਂ ਰੱਖਿਆ ਗਿਆ ਜਾਂ ਕਿਵੇਂ ਵੀ ਆ, ਠੀਕ ਆ।
ਹਾਂ ਹਾਂ ਹੂੰ ਹਾਂ ਹੂੰ
ਚੱਲ ਆਪਾਂ ਕਹਿੰਦੇ ਆ ਰਿਸ਼ਤੇਦਾਰੀਆਂ 'ਚ ਦਿਓਰ ਭਰਜਾਈ ਨੱਚਦੇ ਆ, ਜੀਜਾ ਸਾਲੀ ਨੱਚਦੇ ਆ, ਬਾਹਾਂ ਫੜ ਫੜ ਨੱਚਦੇ ਆ, ਬਈ ਇੱਕ ਦੂਜੇ ਨੂੰ ਜਾਣਦੇ ਆ।
ਹਾਂ ਜੀਜਾ ਸਾਲਾ। ਹੂੰ
ਕਈ ਵਾਰੀ
ਵੀ ਹਾਂ ਵੀ ਵੀ ਮਿਲਾਓ ਤਾਂ ਸਹੀ ਵੀ ਕੌਣ ਆ, ਕੀ ਲੱਗਦਾ ਕੀ ਹੈ, ਕਿਹੜੀ ਰਿਸ਼ਤੇਦਾਰੀ ਦਾ?
ਹਾਂ ਕਈ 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 ਵਾਰੀ ਤਾਂ ਇਹੋ ਜਿਹਾ ਕੰਮ ਹੁੰਦਾ ਵੀ ਜੀਜੇ ਸਾਲੀ ਦਾ ਵੀ ਕਈ ਵਾਰੀ ਕਲੇਸ਼ ਪੈ ਜਾਂਦਾ, ਵੀ ਜੀਜਾ ਕਈ ਵਾਰੀ ਧੱਕਾ ਕਰਨ ਲੱਗ ਜੇ, ਹੱਥ ਬਾਂਹ ਬਾਹਰ ਵੱਧ ਖਿੱਚਣ ਲੱਗ ਜਾਂਦਾ, ਉੱਥੇ ਵੀ ਸਾਲੀ ਗੁੱਸਾ ਕਰ ਜਾਂਦੀ ਹੈ।
ਹੂੰ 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 ਮੋਢੇ ਤੇ ਹੱਥ ਰੱਖਣਾ ਤਾਂ ਬਹੁਤ ਵੱਡੀ ਗਲਤੀ ਹੈ।
ਠੀਕ ਆ, ਮੋਢੇ ਤੇ ਹੱਥ ਕਿਵੇਂ ਰੱਖੂ ਬਾਈ ਯਾਰ? ਜੇ ਕੋਈ ਬੰਦਾ ਜਾਣ ਪਛਾਣ ਵਾਲਾ ਹੋਊਗਾ ਫੇਰ ਰੱਖੂਗਾ।
ਹੂੰ ਤੇ ਇਹ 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 ਵੀ ਵਧੀਆ ਨੱਚੀ ਗਈ ਉਹਦੇ ਨਾਲ।
ਹਾਂ ਤੇ ਬਗਾਨਾ ਬੰਦਾ ਯਾਰ ਕਿਵੇਂ ਮੋਢੇ, ਮੈਂ ਕਿਵੇਂ ਜਰ ਲੂੰ ਮੇਰਾ ਬਗਾਨਾ ਬੰਦਾ ਮੋਢੇ ਤੇ ਹੱਥ ਰੱਖਦਾ? ਠੀਕ ਆ, ਉਦੋਂ ਮੁੜ ਕੇ ਮੋਢੇ ਤੇ ਰੱਖ ਕੇ ਇਹਨੂੰ ਪੁੱਛ, ਇੱਥੇ ਚੁੰਡੀ ਵੱਢੀ ਹੈ ਕਿ ਨਹੀਂ ਵੱਢੀ ਉਹਨੇ?
ਚੁੰਡੀ ਵੱਡੀ ਹੈ ਤੇਰੇ?
ਨਹੀਂ ਨਹੀਂ ਵੀਰੇ, ਉਹ ਤਾਂ ਮੈਂ ਆਪ ਖੁਰਕਿਆ ਸੀ, ਖੁਰਕਿਆ ਸੀ ਵੀਰੇ ਮੈਂ।
ਵੱਢੀ ਕਿਉਂ ਨਹੀਂ ਯਾਰ? ਐਵੇਂ ਖੁਰ ਇਹਦਾ ਬਾਂਹ ਯਾਰ ਇੱਥੇ ਕਿਵੇਂ ਜਾਊ? ਮੇਰੀ ਗੱਲ ਸੁਣ, ਮੈਂ ਆਪਦੇ ਅੱਖੀ ਵੇਖ ਕੇ ਫੇਰ ਉਹਦੇ ਬਾਹਰ ਜਾ ਕੇ ਉਹਦੇ ਮੈਂ ਤਾਂ ਲਫੇੜਾ ਮਾਰਿਆ ਜਦੋਂ ਚੁੰਡੀ ਵੱਢੀ ਆ।
ਹੂੰ
ਇਹਦਾ ਮੈਂ ਮਾਰੇ, ਇਹ ਤਾਂ ਉਹਦੇ ਨਾਲ ਸਹਿ- ਯਾਰ ਚੁੰਡੀ ਲਾ ਕੇ ਲਾਉਣ ਫਿਰ ਉਹ ਵੇਖ ਲਾ ਉਹਨੂੰ ਫਿਰ ਜਾਵੜਾ ਕਮਰੇ 'ਚ ਜਾਵੜਾ ਨਾ ਉਹਦੇ ਨਾਲ ਸਾਰਾ।
ਤੇ ਫਿਰ ਮੇਰਾ ਕਿਹੜਾ ਕੋਈ ਲਾ ਕੇ ਲੈ ਗਿਆ ਉਹ?
ਹਾਂ
ਮੈਂ ਤਾਂ ਕਦੇ ਤੇਰੇ ਚੁੰਡੀ ਵੱਢੀ ਨਹੀਂ।
ਤੇ ਫਿਰ ਉਹ ਮੇਰਾ ਲਾ ਕੇ ਲੈ ਗਿਆ ਕੁਛ?
ਤੇ ਲਾ ਕੇ ਲਿਜਾਣ ਵਾਲਾ ਕੰਮ ਹੀ, ਚੁੰਡੀ ਵੱਢਣ ਵਾਲਾ ਕੌਣ ਹੁੰਦਾ ਯਾਰ? ਮੇਰੀ ਜਨਾਨੀ ਨੂੰ ਕਿਵੇਂ ਟੱਚ ਕਰ ਜੂ ਕੋਈ?
ਨਹੀਂ, ਚੁੰਡੀ ਭੂਆ ਦਾ ਮੁੰਡਾ ਚੁੰਡੀ ਤਾਂ ਵੱਢਦਾ ਨਹੀਂ ਹੁੰਦਾ।
ਵੀਰੇ ਉਹੀ ਮਾਰ ਰਹੇ ਆ ਇਹ।
ਭੂਆ ਦਾ ਮੁੰਡਾ ਥੋੜੋ ਆ ਯਾਰ, ਭੂਆ ਦੇ ਮੁੰਡੇ ਭੂਆ ਦੇ ਮੁੰਡੇ ਨੂੰ ਮੈਂ ਜਾਣਦਾ ਨਹੀਂ।
ਤੂੰ ਕਿਹੜਾ ਉਹਦੀ ਸਾਲੀ ਸੀਗੀ ਵੀ ਤੇਰੇ ਚੁੰਡੀ ਵੱਢੀ ਆ?
ਵੀਰੇ ਮੈਂ ਤੈਨੂੰ ਸਿੱਧੀ ਗੱਲ, ਇਹਨੂੰ ਨਹੀਂ ਸੀ ਕੋਈ ਮਿਲਦੀ, ਮੈਂ ਤਾਂ ਇਹਦੇ ਨਾਲ ਵਿਆਹ ਕਰਾ ਕੇ ਪਛਤਾਈ ਜਾਂਦੀ ਆਪ,
ਹੂੰ
ਮੈਨੂੰ ਛੱਡ ਕੇ ਪਰੇ ਕਰੇ ਉਹਦੇ ਨਾਲ ਰਹਿ ਪਰੇ।
ਸਿੱਧੀ ਗੱਲ ਦੱਸਾਂ।
ਪਛਤਾਈ ਕਦ ਜਾਨੀ ਆ?
ਵੀਰੇ ਇਹਨੂੰ ਕੁਛ ਪਤਾ ਨਾ ਖਾਣ ਦਾ ਢੰਗ ਨਾ ਕੁਛ ਵਾਸਤਾ ਵੀਰੇ ਇਹਨੂੰ।
ਅੱਛਾ, ਉਹੀ ਗ- ਅ, ਉਹਦੇ ਕਰਕੇ ਤਾਂ ਨਹੀਂ ਬਈ ਕਿਤੇ ਨਹਾਉਂਦਾ ਧੋਂਦਾ ਨਹੀਂ, ਉਹਦੇ ਕਰਕੇ ਤਾਂ ਨਹੀਂ ਕਿਤੇ ਘ- ਘਰ ਵਾਲੀ ਬਾਹਰ ਚੱਲਦੀ?
ਬਾਈ ਸਾਰਾ ਸਾਰਾ ਕੁਝ ਚੱਲਦਾ, ਫਰੈਸ਼ ਹੁੰਨਾ, ਮੇਰਾ ਕੋਈ ਐ ਨਹੀਂ ਵੀ ਆਪਣੇ ਚ ਮੁਸ਼ਕ ਮਾਰਦਾ ਹੋਊਗਾ, ਠੀਕ ਆ? ਸਾਰਾ ਕੁਝ ਇਹਨੂੰ ਪੂਰਾ ਕਰੀਦਾ। ਜੇ ਜਨਾਨੀ ਲੰਡਰ ਹੋਵੇ ਤਾਂ ਮੈਂ ਕੀ ਕਰੂੰਗਾ?
ਜ- ਜਨਾਨੀ ਲੰਡਰ ਹੋਵੇ, ਕਹਿੰਦੇ ਤਿੰਨ ਸੌ ਪੈਂਹਠ ਚੁਹੱਤਰ ਨਾਰ ਦੇ ਸਾਰਾ ਸਾਲ ਬੰਦੇ ਨੂੰ ਮਾਰਦੇ।
ਜੇ ਜਨਾਨੀ ਲੰਡਰ ਆ ਮੈਂ ਬਾਈ, ਉਹ ਤਾਂ ਮਾਰਦੇ ਮਾਰਦੇ ਆ।
ਹੈਂ
ਬੰਦਾ ਜਿੰਨਾ ਮਰਜ਼ੀ ਉਹ ਹੋ ਜਾਏ, ਜਦੋਂ ਜਨਾਨੀ ਲੰਡਰ ਹੋਵੇ ਭਲਾ ਤੂੰ ਸਾਰੀ ਰਾਤ ਕੁਛ ਨਾ ਕੁਛ ਉਹਦਾ ਪੂਰਾ ਕਰੀ ਚੱਲ, ਜਦੋਂ ਲੰਡਰ ਆ ਨਾ ਉਹਨੇ ਪ- ਤੜਕੇ ਉੱਠ ਕੇ ਬੰਦਾ ਨਵਾਂ ਭਾਲਣਾ ਹੀ ਭਾਲਣਾ, ਇਹਦਾ ਉਹ ਕੰਮ।
ਹੂੰ ਹੂੰ ਉਹਨੇ ਲੰਡਰ ਰਹਿਣਾ ਹੀ ਲੈਣਾ, ਜਿੰਨਾ ਮਰਜ਼ੀ ਸਮਝਾ ਲਓ।
ਹਾਂ, ਉਹਨੇ ਜਿੰਨਾ ਮਰਜ਼ੀ ਯਾਰ।
ਜਿਵੇਂ ਕਹਿੰਦੇ ਹੁੰਦੇ ਆ ਬਈ ਨਸ਼ੇੜੀ ਨੂੰ ਜਿੰਨਾ ਮਰਜ਼ੀ ਕਹਿ ਦੋ ਵੀ ਤੂੰ ਨਸ਼ਾ ਨਹੀਂ ਕਰਨਾ, ਉਹ ਤੁਹਾਡੇ ਮੂਹਰੇ ਕਹੀ ਜਾਊਗਾ ਮੈਨੂੰ ਸਹੁੰ ਲੱਗੇ, ਮੈਨੂੰ ਇਹਦੀ ਸਹੁੰ ਲੱਗੇ, ਮੈਨੂੰ ਮਾਂ ਦੀ ਸਹੁੰ ਲੱਗੇ, ਮੈਨੂੰ ਪਿਓ ਦੀ ਸਹੁੰ ਲੱਗੇ, ਮੈਂ ਨਸ਼ਾ ਨਹੀਂ ਕਰਦਾ।
ਹਾਂ
ਪਰ ਉਹਨੇ ਨਸ਼ਾ ਕਰਨਾ ਹੀ ਕਰਨਾ, ਜਿੰਨਾ ਮਰਜ਼ੀ ਜ਼ੋਰ ਲਾ ਲਓ। ਜੇ ਉਹਨੇ ਨਸ਼ਾ ਛੱਡਣਾ, ਉਹਨੇ ਛੱਡ ਹੀ ਦੇਣਾ, ਠੀਕ ਹੈ? ਤੇ ਜੇ ਨਹੀਂ ਚੀਜ਼ ਛੱਡਣੀ ਤਾਂ ਛੱਡਣੀ ਨਹੀਂ। ਉਹ ਉਵੇਂ ਹੀ ਜਨਾਨੀ ਹੁੰਦੀ ਆ, ਜਿਹੜੀਆਂ ਲੰਡਰਾਂ ਲੰਡਰਾਂ ਜਨਾਨੀਆਂ ਹੁੰਦੀਆਂ ਨਾ, ਉਹਨਾਂ ਨੇ ਆਪਣੇ ਯਾਰ ਆਪਦੇ ਖਸਮ ਬਣਾਉਣੇ ਹੁੰਦੇ ਆ। ਕੁਛ ਮਰਜ਼ੀ ਕਰ ਲਓ, ਜਿੰਨਾ ਮਰਜ਼ੀ ਉਹਦਾ ਘਰ ਵਾਲਾ, ਜਿੰਨਾ ਮਰਜ਼ੀ ਉਹਦਾ ਪਿਓ, ਜਿੰਨਾ ਮਰਜ਼ੀ ਉਹਦਾ ਸਹੁਰਾ ਜਾਂ ਪਿੰਡ ਵਾਲੇ ਬੰਦੇ, ਬੁੜੀਆਂ, ਸੱਸ ਸਹੁਰਾ, ਕੁਛ ਮਰਜ਼ੀ ਕਹਿ ਲੈਣ, ਉਹਨੇ ਲੰਡਰ ਦਾ ਲੰਡਰ ਰਹਿਣਾ ਹੀ ਰਹਿਣਾ। ਸੱਚੀ ਗੱਲ ਆ ਇਹ ਬਈ, ਉਹਨੇ ਰਹਿਣਾ ਹੀ ਆ ਕੁਛ ਮਰਜ਼ੀ।
ਬਾਈ ਇਹ ਜਮਾ ਸੱਚ।
ਕਹਿੰਦੇ ਕੁੱਤੇ ਦੀ ਪੂਛ ਵੀ ਸਿੱਧੀ ਕਦੇ ਹੋਈ ਆ?
ਜਲ ਕਲਾ ਕਲਾਕਾਰ ਆਪਾਂ ਮਾੜੇ ਕਹਿੰਦੇ ਨਾ, ਕਲਾਕਾਰ ਕਈ ਵਾਰ ਸੱਚ ਗਾਉਂਦੇ ਆ।
ਹੂੰ
ਲਾਵੀ ਨੇ ਗਾਣਾ ਗਾਇਆ ਸੀ ਵਿਆਹ ਕਰਵਾਲਾ ਚੰਦਰੀ ਨੇ ਪਰ ਆਸ਼ਕ ਨਹੀਂ ਛੱਡੇ, ਹਨਾ?
ਹਾਂ,
ਉਹ ਇਹ ਕੰਮ ਉਹਦਾ, ਠੀਕ ਆ
ਇਲਜ਼ਾਮ ਬਹੁਤ ਵੱਡੇ ਲੱਗ ਰਹੇ ਤੁਹਾਡੇ ਤੇ। ਇਹ ਕੀ ਬਹੁਤ ਵੱਡੇ ਇਲਜ਼ਾਮ ਆ ਤੁਹਾਡੇ ਤੇ ਵੀ ਵਿਆਹ ਦੇ ਵਿੱਚ ਤੁਹਾਡੇ ਤੇ ਬਾਂਹ ਰੱਖੀ, ਚੁੰਡੀ ਵੱਢੀ, ਤੁਸੀਂ ਗਲਤ ਚੱਲਦੇ ਹੋ, ਕੋਈ ਇਹੋ ਜਿਹਾ ਬਹੁਤ ਵੱਡਾ ਇਲਜ਼ਾਮ ਲੱਗ ਰਿਹਾ ਤੁਹਾਡੇ ਘਰ ਵੱਲੋਂ।
ਵੀਰੇ ਇਹ ਤਾਂ ਆਪ ਨਹੀਂ ਕੋਈ ਲੌਂਡਾ ਛੱਡਦਾ, ਇਹਨਾਂ ਨੂੰ ਵੀ ਪੁੱਛ ਲਓ ਫਿਰ।
ਯਾਰ। ਬਾਈ ਮੇਰੀ ਗੱਲ ਸੁਣ, ਇਹ ਮੈਨੂੰ ਵੇਖ ਕੇ ਹੀ ਆ ਇਹ ਜਿਹੀ ਜਨਾਨੀ, ਮੈਂ ਕਹਿਣਾ ਜੇ ਜਨਾਨੀ ਇਹੋ ਜਿਹੀ ਹੋਵੇ ਨਾ ਚੰਗੀ।
ਲੌਂਡਾ ਨਹੀਂ ਛੱਡਦੇ ਹੈਂ। ਤੁਸੀਂ ਇਹੋ ਜਿਹੇ ਹੈਗੇ ਹੋ?
ਨਹੀਂ ਵੀਰੇ ਮੈਂ ਹੈ ਨਹੀਂ ਇਦਾਂ ਦੀ।
ਯਾਰ ਮੇਰੀ ਗੱਲ ਸੁਣ, ਇਹਨੇ ਚੁੰਡੀ
ਇਹ ਹੈਗੇ ਆ,
ਹੈਂ,
ਵਢਾਈ ਜੇ, ਇੱਕ ਮਿੰਟ, ਇੱਕ
ਇਹ ਹੈਗੇ ਆ, ਇਹ ਗਲਤ ਆ, ਲੌਂਡਿਆਂ ਤੇ ਬੰਦੇ ਚੜਾਉਂਦੇ, ਪੈਸੇ ਅੱਧੇ ਵਿੱਚੋਂ ਹਿੱਸਾ ਲੈਂਦੇ ਆ।
ਇਹ ਗਲਤ ਆ।
ਐਵੇਂ ਮਰੀ ਜਾਂਦੀ ਆ।
ਹਾਂ
ਮੇਰੀ ਗੱਲ ਇਹਨੇ ਵੇਖਿਆ ਜੇ ਮੇਰੇ ਸਾਹਮਣੇ ਅੱਖਾਂ ਦੇ ਚੁੰਡੀ ਵੱਢੀ ਆ, ਜੇ ਚੱਜ ਦੀ ਜਨਾਨੀ ਹੁੰਦੀ ਨਾ ਕੰਨ ਤੇ ਮਾਰਦੀ ਉਹਦੇ।
ਕੰਨ ਤੇ ਚਪੇੜਾ ਮਾਰਦੀ, ਜਮਾ ਸਹੀ ਗੱਲ ਆ ਬਈ ਤੇਰੀ।
ਹਾਂ ਇਹ ਕਿਵੇਂ ਇਹਨੇ ਕਿਵੇਂ ਵਢਾ ਲਈ?
ਬਾਈ ਤੁਸੀਂ ਜਦੋਂ ਪਹਿਲੀ ਗੱਲ ਤਾਂ ਇਹ ਹੈ ਵੀ ਤੇਰਾ ਘਰ ਵਾਲਾ ਤੇਰਾ ਤੇਰਾ ਘਰ ਵਾਲਾ ਪਹਿਲੇ ਬੋਲਣ ਤੋਂ ਪਹਿਲਾਂ ਤੂੰ ਉਹਦੇ ਚਪੇੜੇ ਮਾਰਨੇ ਸੀ, ਤੂੰ ਉਹਨੂੰ ਬੋਲਣਾ ਸੀ ਵੀ ਇਹ ਗਲਤ ਕਰ ਰਿਹਾ ਬਾਈ ਤੂੰ।
ਦੋ ਵਾਰੀ ਮੋਢੇ ਤੇ ਹੱਥ ਰੱਖਾ ਲਿਆ, ਕੰਨ ਤੇ ਮਾਰਦੀ।
ਵੀਰੇ ਮੈਂ ਨਹੀਂ ਮਾਰ ਸਕਦੀ ਉਹਦੇ, ਮੈਂ ਨਹੀਂ ਮਾਰ ਸਕਦੀ ਉਹਦੇ।
ਇਹ ਤਾਂ ਆਪ ਇਹ ਜਿਹੇ ਨਹੀਂ ਕਹਿਣਾ ਯਾਰ।
ਕਿਉਂ ਤੂੰ ਕਿਉਂ ਨਹੀਂ ਮਾਰ ਸਕਦਾ
ਗੱਲਬਾਤ ਆ ਦੀ
ਮੇਰੀ ਉਹ ਮੇਰੀ ਪਹਿਲਾਂ ਸੀਗੀ ਉਹਦੇ ਨਾਲ ਗੱਲਬਾਤ, ਹੁਣ ਮੈਂ ਫੇਰ ਕਰਨੀ ਉਹਦੇ ਨਾਲ।
ਹੈ? ਇਹ ਬਈ ਹੁਣ ਹੁਣ ਉਹੀ ਗੱਲ ਹੋ ਗਈ ਫਿਰ ਤਾਂ ਮੰਨ ਗਈ ਇਹ ਤਾਂ।
ਬਈ ਮੈਨੂੰ ਛੱਡ ਕੇ ਪਰੇ ਹੋਵੇ। ਮੈਂ ਤਾਂ ਲੰਡਰ ਰੱਖਣੀ ਨਹੀਂ, ਮੈਂ ਤਾਂ ਮੈਂ ਤਾਂ ਇਹੀ ਗੱਲ ਕਹਿੰਦਾ ਸੀ ਬਾਈ ਮੈਥੋਂ ਮਰ ਮਰ ਕੇ ਨਹੀਂ ਜਿਉਂ ਜਾਣਾ ਇਹ ਬਸ, ਮੈਂ ਰੱਖਣੀ ਨਹੀਂ
ਤੇ ਮੈਂ ਵੀ ਨਹੀਂ ਤੇਰੇ ਰਹਿਣਾ ਫਿਰ।
ਵਿਆਹ ਕਿਹਨੇ ਕਰਵਾਇਆ ਤੁਹਾਡਾ ਬਈ?
ਯਾਰ। ਪਤਾ ਨਹੀਂ ਕਿਹੜਾ ਚਗਲ ਮੇਰਾ ਸਾਲਾ ਇਹਨਾਂ ਦਾ ਕੋਈ ਰਿਸ਼ਤੇਦਾਰ ਮੇਰੇ ਘਰੇ ਆਇਆ।
ਸੋਡੇ ਹੀ ਹੋਣ ਚਗਲ, ਸਾਡੇ ਨੀ ਕੋਈ।
ਹਾਂ ਤੂੰ ਚਗਲੀ ਆ। ਹਾਂ ਚਗਲ ਕਰਕੇ ਤਾਂ ਭੈਣ ਦੇ ਨਹੀਂ ਉਹਦੇ ਪੁਰਾਣੇ ਆ।
ਤੇਰੇ ਸੋਡੇ,
ਪਹਿਲਾਂ ਤੇਰਾ ਇੱਕ ਮਿੰਟ, ਤੇਰਾ ਪੁਰਾਣਾ ਆਸ਼ਕ ਸੀਗਾ ਤੇ ਪਹਿਲਾਂ ਕਦੋਂ ਨਹੀਂ ਪਹਿਲਾਂ ਕਦੋਂ ਨਹੀਂ ਵਿਆਹ ਕਰਾਇਆ ਤੇਰਾ ਉਹਨੇ?
ਤੇਰਾ ਪਿਓ ਹੋਵੇ ਚਗਲ, ਤੇਰਾ ਪਿਓ ਹੋਵੇ ਚਗਲ, ਤੇਰਾ ਪਿਓ ਹੋਵੇ ਚਗਲ, ਠੀਕ ਆ?
ਤੇ ਤੇਰੀ ਮਾਂ ਹੋਵੇ ਚਗਲ।
ਤੇਰੀ ਸਾਰਾ ਕੁਝ ਹੂੰ।
ਹਾਂ ਹਾਂ
ਤੇਰੀ ਭੈਣ ਨੇ
ਸਾਰਾ ਸਾਰ ਤੇਰੀ ਨਿਕਲੇ, ਮੇਰੀ ਕੋ ਨਿਕਲੇ।
ਤੇਰੀ ਨਿਕਲੇ ਭੈਣ ਫੇਰ ਪਤਾ ਲੱਗੇ। ਹਾਂ ਭੈਣ ਚੋਦ ਦੀ।
ਚਗਲ ਆ ਤੂੰ ਤਾਂ, ਲੌਂਡਾ ਤੂੰ ਨਹੀਂ ਛੱਡਿਆ ਕੋਈ, ਬੁੱਢੀ ਤੂੰ ਨਹੀਂ ਛੱਡੀ ਕੋਈ।
ਹਾਂ ਤੇ ਮੈਨੂੰ ਤੂੰ ਵੇਖ ਕੇ ਹੀ ਆ, ਮੈਂ ਨਾ ਮੈਂ ਨਾ ਫੜਾ ਗਈ ਤੂੰ ਉਹਨੂੰ ਮਰੀ ਜਾਨੀ ਆ।
ਆ ਬੁੱਢੀ ਤੂੰ ਨਹੀਂ ਕੋਈ ਛੱਡ।
ਮੇਰੀ ਗੱਲ ਸੁਣ ਇੱਕ ਮਿੰਟ, ਇਹ ਕਹਿੰਦੀ ਆ
ਇਹਦਾ ਇਹਦਾ ਯਾਰ ਪੋਲ ਖੋਲੀ ਜਾਂਦੇ ਇੱਕ ਦੂਜੇ ਦੇ ਤੁਸੀਂ।
ਨਹੀਂ ਇੱਕ ਮਿੰਟ, ਇਹਨੇ ਮੈਨੂੰ ਵੇਖਿਆ
ਹੈਂ
ਮੈਂ ਵੇਖਿਆ ਤੈਨੂੰ ਮ- ਮੋਟਰ ਤੇ ਬਿਰਧ ਬੁੜੀ
ਕਿਸੇ ਬੁੱਢੀ ਨਾਲ ਜਾਂਦੇ ਐਵੇਂ ਮਰੀ ਜਾਂਦੀ ਆ ਯਾਰ ਉਹ। ਇੱਕ ਮਿੰਟ ਬਾਈ, ਇੱਕ ਮਿੰਟ ਤੈਨੂੰ ਮੈਂ ਗੱਲ ਦੱਸਣਾ, ਜਦੋਂ ਬੰਦਾ ਗਲਤ ਹੋਵੇ ਨਾ ਉਹਨੂੰ ਸੌ ਐਵਸ਼ ਪਾਉਣ ਦੀ ਖਾਤਰ, ਉਹਨੂੰ ਇੱਕ ਐਵਸ਼ ਪਾਉਣ ਦੀ ਖਾਤਰ ਸੌ ਝੂਠ
ਹੂੰ
ਵੀਰੇ ਪੱਠੇ ਵੱਢ ਵੱਢ ਦਿੰਦਾ ਬਿਰਧ ਬੁੜੀ ਨੂੰ।
ਮਾਰਦੀ ਆ। ਇਹ ਮਾਰਦੀ ਆ
ਬੁੱਢੀ ਬੁੜੀ ਆ, ਪੱਠੇ ਵੱਢ ਕੇ ਵੀ ਦਿੰਦਾ।
ਬਾਈ। ਮੇਰੀ ਗੱਲ ਸੁਣ, ਚੱਲ ਇਹ ਕਹਿੰਦੀ ਪੱਠੇ ਵੱਢ, ਪੱਠੇ ਨਹੀਂ ਮੈਂ ਕੁਛ ਨਹੀਂ ਵੱਢ ਕਹਿੰਦਾ, ਇਹ ਮੇਰੇ ਮਗਰ ਨਹੀਂ ਜਾਂਦੀ।
ਹੂੰ ਹੂੰ
ਹੁਣ ਇਹ ਆਪਦੇ ਯਾਰ ਦੀ ਖਾਤਰ ਇਹ ਮੇਰੇ ਨਾਲ ਝੂਠ ਮਾਰਦੀ ਆ।
ਹੂੰ
ਜੇ ਇਹ ਪਹਿਲਾਂ ਇਹਦਾ ਯਾਰ ਸੀ, ਐਂ ਰੱਖਿਆ ਮੋਢੇ ਤੇ, ਮੈਂ ਕਿਹਾ ਚੱਲ ਇਹ ਕਈ ਵਾਰ ਭੁਲੇਖੇ ਨਾਲ ਰੱਖਿਆ ਗਿਆ,
ਪਰੇ ਕਰ ਲਾ ਹੱਥ, ਮੇਰੇ ਨਾ ਧਰ,
ਹੂੰ ਕੀ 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 ਹੋਇਆ ਕੀ
ਦੂਜੀ ਵਾਰ ਫੇਰ ਐਂ ਰੱਖ
ਪਰੇ ਕਰ ਲਾ, ਮੈਂ ਨਹੀਂ ਚਲਾਉਣੀ।
ਨਹੀਂ? ਉਹਦਾ ਹੱਥ ਰਖਾ ਲਿਆ ਤੁਸੀਂ, ਇਹਦਾ ਹੱਥ ਚ ਉਹਦਾ।
ਆ।
ਮੈਂ ਵੀਰੇ ਇਹਦੇ ਨਾਲ ਰਹਿਣਾ ਹੀ ਨਹੀਂ।
ਮੇਰਾ ਕੰਡੇ ਆ ਨਾ ਇੱਧਰਲੇ ਪਾਸੇ,
ਹਾਂ
ਪਰੇ ਕਰ ਲਾ, ਮੈਂ ਰਹਿਣਾ ਹੀ ਨਹੀਂ ਇਹਦੇ।
ਇੱਥੇ ਚੁੰਡੀ ਵੱਡੀ ਤਾਂ ਨਹੀਂ ਉਹ।
ਪਰੇ ਕਰ ਲਾ। ਵਿਰਧ ਤੂੰ ਨਹੀਂ ਛੱਡਦਾ ਕੋਈ, ਬੁੱਢੜੀ ਤੂੰ ਨਹੀਂ।
ਵੇਖੋ ਯਾਰ ਤੁਸੀਂ ਦੋਸਤੋ, ਪਰਿਵਾਰ ਦੇ ਵਿੱਚ ਗੱਲਾਂ ਬਹੁਤ ਵੱਡੀਆਂ ਹੋਈਆਂ ਪਈਆਂ, ਕੱਲਾ ਬਸ ਮੋਢੇ ਤੇ ਹੱਥ ਰੱਖਣਾ ਨਹੀਂ ਜਲੂਸ ਕੱਢਿਆ। ਬ- ਗੱਲਾਂ ਹੋਰ ਵੀ ਵਿੱਚ ਬਹੁਤ ਇਹਨਾਂ ਦੇ, ਗੱਲਾਂ ਹੋਰ ਵੀ ਬਹੁਤ ਗੁੱਝੀਆਂ।
ਇੱਕ ਤੈਨੂੰ ਹੋਰ ਗੱਲ ਦੱਸਦਾ, ਇੱਕ ਤੈਨੂੰ ਮੈਂ ਹੋਰ ਗੱਲ ਦੱਸਦਾ, ਇਹ ਭੈਣ ਨਹੀਂ ਜੀਭ ਵਾਲੀਆਂ ਗੋਲੀਆਂ ਵੀ ਖਾਂਦੀ ਆ।
ਹਾਂ, ਜੀਭ ਵਾਲੀਆਂ ਗੋਲੀਆਂ,
ਹਾਂ ਮੇਰੇ ਘਰੇ ਲਿਆ ਕੇ ਰੱਖੀਆਂ ਪਈਆਂ, ਮੈਂ ਸੋਚਾਂ ਭੈਣ ਚੋਦ ਆਈਆਂ ਕਿੱਥੋਂ ਇਹ,
ਮੈਂ ਤਾਂ ਵੀਰੇ ਚਿੱਟਾ ਵੀ ਲਾਉਣੀ ਆ।
ਜੀਭ ਵਾਲੀਆਂ ਗੋਲੀਆਂ ਕਾਹਤੋਂ ਖਾਂਦੀ ਹੈ?
ਮੈਨੂੰ ਕੀ ਪਤਾ।
ਵੀਰੇ ਮੈਂ ਚਿੱਟਾ ਵੀ ਲਾਉਣੀ ਆ,
ਇਹਨੂੰ ਪੁੱਛ,
ਹੈਂ,
ਮੈਂ ਚਿੱਟਾ ਵੀ ਲਾਉਣੀ ਆ।
ਉਹ ਵੀ ਉਹ ਵੀ ਅਮਲੀ ਆ।
ਜਦੋਂ ਇਹ ਲਿਆਈ ਸੀਗੀ ਉਦੋਂ ਤੈਨੂੰ ਕੁਝ ਕਹਿੰਦੀ ਹੁੰਦੀ ਸੀ ਵੀ ਕਹਿੰਦੀ ਬਈ ਚੋਰ ਨੇ
ਮੈਨੂੰ ਮੈਂ ਪੁੱਛਿਆ ਯਾਰ ਆਹ ਸਾਡੇ ਘਰੇ ਗੋਲੀਆਂ ਕਿਵੇਂ ਆ ਗਈਆਂ, ਮੈਂ ਘਰਦਿਆਂ ਨੂੰ ਪੁੱਛਿਆ ਤੇ ਮੁੜ ਕੇ ਜਦੋਂ ਮੈਂ ਵੇਖਿਆ ਭੈਣ ਜੀਭ ਵਾਲੀਆਂ ਗੋਲੀਆਂ ਸਾਲੀਆਂ ਦਾ।
ਵੀਰੇ ਮੈਂ ਤਾਂ ਬਾਹਲਾ ਕੁਛ ਕਰਦੀ ਆ, ਮੈਂ ਤਾਂ ਅੱਡਿਆਂ ਤੇ ਵੀ ਜਾਨੀ ਆ ਫਿਰ।
ਜਾਂ ਫਿਰ ਮੇਰਾ ਖੜਾ ਛੱਡ।
ਮੈਂ ਬਸ ਰਹਿੰਦੀ ਨੀ ਮੱਝਾਂ।
ਹਾਂ
ਕੀ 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 ਕਰੋਗੇ ਹੁਣ ਤੁਸੀਂ?
ਚੱਲ ਵੀਰੇ ਠੀਕ ਆ।
ਅੱਡਿਆਂ ਤੇ ਜਾਂਦੀ ਆ, ਮੈਂ ਤਾਂ ਛ- ਰੱਖਣੀ ਨਹੀਂ ਵੀਰੇ
ਕੀ ਕਰੋਗੇ? ਨਹੀਂ ਰੱਖਣੀ
ਮੈਂ ਤਾਂ ਵੀਰੇ ਹੁਣ
ਨਾ,
ਤੁਸੀਂ?
ਬਸ ਮੈਂ ਜਾਨੀ ਵੀਰੇ, ਅੱਡੇ ਤੇ ਜਾਊਂਗੀ।
ਅਸੀਂ ਇੱਜ਼ਤ ਵਾਲੇ ਬੰਦੇ ਆ।
ਤੁਸੀਂ ਤੁਸੀਂ ਜਾਓ ਜੀ, ਤੁਸੀਂ ਜਾਓ।
ਹਾਂ
ਅੱਛਾ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀ ਤੁਹਾਡੀ ਘਰ ਵਾਲੀ ਇਦਾਂ ਦੀ ਹੈ ਬਈ?
ਬਾਈ ਯਾਰ ਮੇਰੀ ਘਰ ਵਾਲੀ ਇਦਾਂ ਦੀ ਆ, ਮੇਰਾ ਖੜਾ ਛੁੱਟ ਗਿਆ, ਚੰਗਾ ਰਹਿ ਗਿਆ, ਹਜੇ ਕੋਈ ਜਵਾਕ ਨਹੀਂ ਹੋਇਆ, ਨਹੀਂ ਜਵਾਕ ਦੀ ਜ਼ਿੰਦਗੀ ਰੁਲਦੀ, ਠੀਕ ਆ।
ਹੂੰ
ਅੱਜ ਮੇਰਾ ਵਧੀਆ ਖੜਾ ਛੁੱਟ ਗਿਆ, ਪਰ ਆਪਾਂ ਇਹ ਗੱਲ ਕਹਿਣਾ ਜੇ ਕਿਸੇ ਨਾਲ ਵਿਆਹ ਕਰਾ ਤਾਂ ਬਈ ਪੁੱਛ ਗਿੱਛ ਕੇ ਕਰਾਓ। ਮੈਨੂੰ ਇਹ ਜਨਾਨੀ ਮਿਲ ਗਈ, ਇੱਕ ਤਾਂ ਕਰੈਕਟਰ ਸੌ ਆ, ਇੱਕ ਨਸ਼ਾ ਪੱਤਾ ਕਰਦੀ ਆ।
ਹਾਂ
ਮੈਂ ਪੁੱਛਿਆ ਨਹੀਂ ਗਿਆ ਕਿਸੇ ਤੋਂ ਤੇ ਮੈਂ ਫਸ ਗਿਆ। ਜੇ ਇਹੀ ਮੈਂ ਪੁੱਛ ਗਿੱਛ ਕਰਕੇ ਕਰਦਾ ਤੇ ਮੇਰੀ ਜ਼ਿੰਦਗੀ ਬਚ ਜਾਂਦੀ, ਮੇਰਾ ਨਰਕ ਬਣ ਗਈ।
ਹੂੰ ਹੂੰ ਹੂੰ
ਚੱਲ ਹਜੇ ਜਵਾਕ ਨਹੀਂ ਹੋਇਆ, ਮੇਰਾ ਜ਼ਿੰਦਗੀ ਬਚ ਗਈ, ਚੱਲ ਕੱਲ੍ਹ ਨੂੰ ਹੋ ਜੂ। ਕੱਲ੍ਹ ਨੂੰ ਜਵਾਕ ਹੋ ਗਿਆ ਯਾਰ, ਮੈਂ ਇਹਦੇ ਕੋਲੇ ਛੱਡਦਾ ਕਿ ਆਪਦੇ ਕੋਲੇ ਰੱਖਦਾ, ਉਹਦੀ ਜ਼ਿੰਦਗੀ ਖਰਾਬ ਹੋ ਜਾਣੀ।
ਬਹੁਤ ਬਈ ਜਨਾਨੀਆਂ ਕਦੇ ਸਹੀ ਨਹੀਂ ਹੋ ਸਕਦੀਆਂ ਜਿਹੜੀਆਂ ਗਲਤ ਹੋਈਆਂ।
ਬਾਈ ਯਾਰ ਮੈਂ ਤੈਨੂੰ ਇਹ ਨਹੀਂ ਗੱਲ ਕਹਿੰਦਾ ਸਾਰੀਆਂ ਜਨਾਨੀਆਂ ਗਲਤ ਆ। ਜਿਹੜੀ ਜਨਾਨੀ ਸਹੀ ਹੁੰਦੀ ਨਾ ਤੇ ਮੋਢੇ ਤੇ ਰੱਖ ਕੇ ਕੰਨ ਤੇ ਮਾਰਦੀ ਵੀ ਤੂੰ ਮੇਰੇ ਮੋਢੇ ਤੇ ਹੱਥ ਕਿਵੇਂ ਰੱਖਿਆ।
ਹੂੰ
ਜੇ ਗਲਤ ਸੀ ਤਾਂ ਹੀ ਰਖਾਇਆ।
ਹੂੰ
ਸਾਰਿਆਂ ਨੂੰ ਆਪਾਂ ਇੱਕ ਰਸੇ ਨਹੀਂ ਬੰਨ੍ਹਦੇ, ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ। ਬਥੇਰੀਆਂ ਜਨਾਨੀਆਂ ਜਿਹੜੀਆਂ ਨਾ ਕਦੇ ਵੀ ਨਹੀਂ, ਮੈਂ ਕੀਤਾ ਹੀ ਨਹੀਂ ਯਾਰ।
ਪਹਿਲਾਂ ਕਦੇ ਸ਼ੱਕ ਨਹੀਂ ਹੋਇਆ ਤੇਰੀ ਘਰ ਵਾਲੀ ਤੇ ਤੈਨੂੰ?
ਜਦੋਂ ਵਿਸ਼ਵਾਸ ਆਪਾਂ ਕਹੇ, ਮੈਂ ਇਹਨੂੰ ਇੱਕ ਦਿਨ ਪਹਿਲੀ ਰਾਤ ਹੀ ਕਹਿਤਾ ਸੀਗਾ।
ਬਸ ਉਹ ਰਾਤ ਹੀ ਇਹੋ ਜਿਹੀ ਚੜੀ ਸੀ, ਉਹ ਮਾਨਸੂਨ ਉਹੀ ਰਾਤ ਚੜੀ ਸੀਗੀ ਜਿਹਦੇ ਵਿੱਚ ਸਾਰੇ ਭੇਦ ਖੁੱਲ ਗਏ ਘਰ ਵਾਲੀ।
ਮੈਂ ਤੁਹਾਨੂੰ ਦੱਸਦਾ ਬਾਈ, ਪਹਿਲੀ ਰਾਤ ਮੈਨੂੰ ਇੱਕ ਗੱਲ ਕਹਿਤੀ ਸੀ ਵੀ ਨਾ ਤਾਂ ਮੈਂ ਗਲਤ ਆ ਨਾ ਤੂੰ ਗਲਤ ਹੋਈ, ਮੈਂ ਨਾ ਤੇਰੇ ਤੇ ਸ਼ੱਕ ਕਰਾਂ ਨਾ ਤੂੰ ਮੇਰੇ ਤੇ। ਮੇਰਾ ਬਿਨਾਂ ਲੋਕ ਤੋਂ ਫੋਨ ਘਰੇ ਪਿਆ ਰਹਿੰਦਾ, ਇਹਦਾ ਬਿਨਾਂ ਲੋਕ ਤੋਂ ਪਿਆ ਰਹਿੰਦਾ ਸੀ, ਠੀਕ ਆ।
ਹੂੰ
ਨਾ ਮੈਂ ਇਹ ਤੇ ਸ਼ੱਕ ਕੀਤਾ ਨਾ ਇਹਨੇ ਮੇਰੇ ਤੇ ਕੀਤਾ ਸੀ। ਉਸ ਰਾਤ ਮੈਂ ਜਦੋਂ ਇਹਨੇ ਮੋਢੇ ਤੇ ਹੱਥ ਰੱਖੀ, ਮੈਂ ਚੱਲ ਕਈ ਬੰਦੇ ਤੋਂ ਪੀਤੀ ਖਾਧੀ ਰੱਖਿਆ। ਜਦੋਂ ਦੂਜੀ ਵਾਰ ਰੱਖ ਕੇ ਇਹਨੇ ਚੁੰਡੀ ਵੱਢੀ, ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਕਿਉਂ ਰੱਖੀ?
ਹੂੰ
ਕਹਿੰਦੀ ਤੂੰ ਕੀ ਲੈਣਾ।
ਹੂੰ
ਮੈਂ ਬਾਹਰ ਜਾ ਕੇ ਉਹਦੇ ਲਫੇੜੇ ਮੈਂ ਉਹਦੇ ਲਫੇੜੇ ਮਾਰੇ ਉੱਥੇ, ਉਹਨੇ ਬਾਹਰ ਮੁੰਡੇ ਵਾਲਾ ਲਏ ਸੀਗੇ, ਉਹਨਾਂ ਦੇ ਨੇੜੇ ਤੇੜੇ ਹੋਊਗਾ ਪਿੰਡ ਨਾ, ਉੱਥੇ ਮੁੰਡੇ ਵਾਲਾ।
ਹੂੰ
ਮੈਂ ਬਾਹਰ ਪਿਸ਼ਾਬ ਕਰਨ ਉੱਠ ਗਿਆ, ਉਹਨੇ ਮੇਰੇ ਨਾਲ ਧੱਕੋ ਮਾਈ ਕੀਤੀ, ਮੇਰੇ ਲੀੜੇ ਪਾਤੇ, ਮੈਂ ਉਹਨੇ ਮੇਰੇ ਲਫੇੜੇ ਮਾਰੇ, ਮੈਂ ਮਾਰਤੇ। ਚਲੋ ਉੱਥੇ ਉਦੋਂ ਮੁੜ ਕੇ ਉਹਦਾ ਸਟੈਂਡ ਲੈਣ ਲੱਗ ਗਈ।
ਹੂੰ
ਜਦੋਂ ਸਟੈਂਡ ਲੈਣ ਲੱਗੀ, ਮੈਨੂੰ ਗੁੱਸਾ ਆਊਗਾ ਬਈ ਯਾਰ, ਠੀਕ ਆ, ਆਪਣਾ ਵਧੀਆ ਖਹਿੜਾ ਛੁੱਟ ਗਿਆ। ਆਪਾਂ ਇਹ ਗੱਲ ਕਹਿਣੇ ਆ, ਜੇ ਕੁੜੀ ਵੀ ਆ ਮੁੰਡਾ ਵੀ, ਜੇ ਤੁਹਾਡੀ ਕਿਸੇ ਨਾਲ ਗੱਲਬਾਤ ਆ ਜਾਂ ਤਾਂ ਵਿਆਹ ਕਰਾ ਲਓ, ਪਰ ਵਿਆਹ ਤੋਂ ਬਾਅਦ ਇਹ ਕੰਮ ਨਾ ਕਰੋ। ਤੇ ਜੇ ਜਵਾਕ ਹੁੰਦਾ, ਜਵਾਕ ਹੋ ਗਿਆ ਤੁਹਾਡਾ ਤਾਂ ਜਿਹੜਾ ਕੁਝ ਹੋਗਾ ਹੋਗਾ, ਜਵਾਕ ਦਾ ਕੀ ਕਸੂਰ ਆ?
ਬਹੁਤ ਬਹੁਤ ਸਹੀ ਗੱਲ।
ਜਵਾਕ ਦਾ ਤੁਹਾਡੀ ਮਰਜ਼ੀ ਨਾਲ ਹੀ ਹੋਇਆ।
ਹੂੰ ਜਵਾਕ ਹੈਗਾ ਤੇਰੇ?
ਨਹੀਂ ਬਾਈ, ਚੰਗਾ ਰਹਿ ਗਿਆ ਮੈਂ ਜਿਹੜਾ ਨਹੀਂ।
ਚੰਗਾ ਰਹਿ ਗਿਆ।
ਹਾਂ ਹਾਂ, ਤਲਾਕ ਲਊਂਗਾ ਜੇ ਜਵਾਕ ਨਾ ਹੁੰਦਾ।
ਤਲਾਕ ਲਓਗੇ ਹੁਣ? ਖੁਸ਼ ਰਹੂਗੀ ਬਈ ਇਹ ਵੀ ਜੇ ਤਲਾਕ ਦੇ ਦੋਗੇ ਤਾਂ।
ਜਿੱਥੇ ਮਰਜ਼ੀ ਰਵੇ ਖੁਸ਼ ਬਾਈ ਯਾਰ। ਜੇ ਜਵਾਕ ਹੋ ਜਾਂਦਾ ਨਾ, ਮੈਂ ਇਹਨੂੰ ਦੇਣਾ ਨਹੀਂ ਸੀਗਾ।
ਹੂੰ
ਜੇ ਮੈਂ ਮੇਰੇ ਕੁੜੀ ਹੁੰਦੀ, ਧੀ ਹੁੰਦੀ, ਮੈਂ ਜਮੇ ਨਹੀਂ ਸੀ ਦੇਣੀ, ਇਹਦੇ ਵਰਗੀ ਲੰਡਰ ਨਹੀਂ ਸੀ ਬਣਾਉਣੀ ਮੈਂ।
ਬਹੁਤ ਬਹੁਤ ਧੰਨਵਾਦ ਬਈ ਤੁਹਾਡਾ।
ਧੰਨਵਾਦ।
ਦੋਸਤੋ, ਤੁਸੀਂ ਦੇਖ ਸਕਦੇ ਹੋ ਵਿਆਹ ਦਾ ਟਾਈਮ ਚੱਲ ਰਿਹਾ ਬਈ, ਸਿਆਲਾਂ ਦਾ ਟਾਈਮ ਆ। ਇਸ ਸਿਆਲਾਂ ਦੇ ਵਿੱਚ ਫਰਵਰੀ ਦੇ ਵਿੱਚ ਵਿਆਹ ਬਹੁਤ ਜ਼ਿਆਦਾ ਆ ਰਿਹਾ, ਜਿਹਦੇ ਵਿੱਚ ਇਹਨਾਂ ਦੇ ਪਰਿਵਾਰ ਦਾ ਵਿਆਹ ਸੀਗਾ, ਮਾਸੀ ਦੀ ਕੁੜੀ ਦਾ ਵਿਆਹ ਸੀ ਤੇ ਇਹਦੀ ਘਰ ਵਾਲੀ ਦੇ ਮੋਢੇ ਦੇ ਉੱਤੇ ਹੱਥ ਰੱਖਿਆ ਮੁੰਡੇ ਨੇ ਤੇ ਉਤੋਂ ਹੀ ਗੱਲ ਵੱਧ ਗਈ। ਬਾਬੇ, ਜਿਹੜੀ ਤੁਸੀਂ ਸਾਰੀ ਸਟੋਰੀ ਸੁਣੀ ਆ, ਇਹ ਸੱਚ ਸਟੋਰੀ ਆ। ਸਾਡੀ ਵੀਡੀਓ ਤੁਹਾਨੂੰ ਕਿੱਦਾਂ ਲੱਗੀ? ਸਾਡੀ ਵੀਡੀਓ ਸੇਧ ਦੇਣ ਵਾਸਤੇ ਹੁੰਦੀ ਹੈ, ਸਾਡੀ ਵੀਡੀਓ ਸਿੱਖਿਆ ਦੇਣ ਵਾਸਤੇ ਹੁੰਦੀ ਹੈ। ਸਾਡੀ ਵੀਡੀਓ ਸਿੱਧੇ ਪਾਸੇ ਲੈ ਕੇ ਨਾ ਗਲਤ ਪਾਸੇ ਲੈ ਕੇ ਨਾ, ਸਿਰਫ ਤੁਹਾਡੀ ਜ਼ਿੰਮੇਵਾਰੀ ਹੈ। ਸਾਡੀ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।